ਭਾਰਤ ਨੇ ਪਾਕਿਸਤਾਨ ਜਾਣ ਵਾਲੀ 3 ਨਦੀਆਂ ਦਾ ਪਾਣੀ ਰੋਕ ਦਿੱਤਾ ਹੈ। ਕੇਂਦਰੀ ਜਲ ਸੰਸਾਧਨ ਮੰਤਰੀ ਅਰਜੁਨ ਮੇਘਵਾਲ ਨੇ ਦਾਅਵਾ ਕੀਤਾ ਕਿ ਭਾਰਤ ਨੇ ਪਾਕਿਸਤਾਨ ਨੂੰ ਜਾਣ ਵਾਲੀ 3 ਨਦੀਆਂ ਦਾ ਪਾਣੀ ਰੋਕ ਦਿੱਤਾ ਹੈ। ਪਾਕਿਸਤਾਨ ਵੱਲ ਵਹਿਣ ਵਾਲੀ ਪੂਰਬੀ ਨਦੀਆਂ ਦੇ 0.53 ਮਿਲੀਅਨ ਏਕੜ ਫੁੱਟ ਪਾਣੀ ਨੂੰ ਰੋਕ ਕੇ ਇਸ ਨੂੰ ਇਕੱਠਾ ਕੀਤਾ ਗਿਆ ਹੈ ਤੇ ਜਦੋਂ ਵੀ Rajasthan ਜਾਂ Punjab ਨੂੰ ਇਸ ਦੀ ਜ਼ਰੂਰਤ ਹੋਵੇਗੀ ਤਾਂ ਪਾਣੀ ਦਾ ਇਸਤੇਮਾਲ ਪੀਣ ਲਈ ਤੇ ਸਿੰਚਾਈ ਦੇ ਕੰਮ ਲਈ ਕੀਤਾ ਜਾ ਸਕੇਗਾ। ਤੁਹਾਨੂੰ ਦੱਸ ਦਈਏ ਕਿ ਭਾਰਤ ਨੇ ਕੁਝ ਹਫ਼ਤੇ ਪਹਿਲਾਂ ਹੀ ਪਾਕਿਸਤਾਨ ਨੂੰ ਜਾਣ ਵਾਲੀ ਨਦੀਆਂ ਦੇ ਵਾਧੂ ਪਾਣੀ ਨੂੰ ਰੋਕਣ ਦਾ ਐਲਾਨ ਕੀਤਾ ਸੀ। ਪੁਲਵਾਮਾ ਹਮਲੇ ਤੋਂ ਬਾਅਦ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਘੋਸ਼ਣਾ ਕੀਤੀ ਸੀ ਕਿ ਸਿੰਧੂ ਸਮਝੌਤੇ ਤਹਿਤ ਭਾਰਤ ਆਪਣੇ ਹਿੱਸੇ ਦਾ ਪਾਣੀ ਪਾਕਿਸਤਾਨ ਜਾਣ ਤੋਂ ਰੋਕ ਦੇਵੇਗਾ। ਕੇਂਦਰ ਸਰਕਾਰ ਦਾ ਇਹ ਕਦਮ ਸਾਲ 1960 ਦੀ ਸਿੰਧੂ ਜਲ ਸੰਧੀ ਦਾ ਉਲੰਘਣ ਨਹੀਂ ਕਰਦਾ, ਕਿਉਂਕਿ ਭਾਰਤ ਨੇ ਸਿਰਫ ਆਪਣੇ ਹਿੱਸੇ ਦਾ ਪਾਣੀ ਰੋਕਿਆ ਜਿਸ ਦਾ ਉਹ ਇਸਤੇਮਾਲ ਨਹੀਂ ਕਰਦਾ ਸੀ ਤੇ ਉਹ ਪਾਕਿਸਤਾਨ ਚਲਾ ਜਾਂਦਾ ਸੀ।
अब आज जो मैंने आंकड़ा प्राप्त किया है भाखड़ा ब्यास मैनेजमेंट बोर्ड के चेयरमैन से, उसके मुताबिक 0.53 मिलियन एकड़ फीट पानी रोक दिया गया है हमारे हिस्से का जो Pakistan जा रहा था, और वो स्टोर कर लिया गया है। तो जैसे ही Rajasthan को जरूरत होगी, Punjab को जरूरत होगी, वो पानी पीने के लिए भी और सिंचाई के लिए भी उपलब्ध रहेगा।
ਗੌਰਤਲਬ ਹੈ ਕਿ ਭਾਰਤ ਤੇ Pakistan ਵਿਚਾਲੇ ਸਾਲ 1960 ਵਿੱਚ ਇਹ ਸਮਝੌਤਾ ਹੋਇਆ ਸੀ। ਇਹ ਸਮਝੌਤਾ ਭਾਰਤ ਤੋਂ ਪਾਕਿਸਤਾਨ ਜਾਣ ਵਾਲੀ ਨਦੀਆਂ ਬਿਆਸ, ਰਾਵੀ ਤੇ ਸਤਲੁਜ ਦੇ ਪਾਣੀ ਨੂੰ ਲੈ ਕੇ ਹੈ। ਇਸ ਤਹਿਤ ਭਾਰਤ ਨੂੰ 3.3 ਕਰੋੜ ਏਕੜ ਫੁੱਟ ਪਾਣੀ ਮਿਲਦਾ ਹੈ, ਜਦਕਿ ਪਾਕਿਸਤਾਨ ਨੂੰ 80 MAF ਪਾਣੀ ਦਿੱਤਾ ਗਿਆ। ਤੇ ਇੱਥੇ ਵਿਵਾਦ ਇਸ ਗੱਲ ਤੇ ਹੈ ਕਿ ਸਮਝੌਤੇ ਤਹਿਤ ਪਾਕਿਸਤਾਨ ਨੂੰ ਭਾਰਤ ਤੋਂ ਵਾਧੂ ਪਾਣੀ ਮਿਲਦਾ ਹੈ, ਜਿਸ ਕਾਰਨ ਭਾਰਤ 'ਚ ਇਸ ਦਾ ਸੀਮਤ ਇਸਤੇਮਾਲ ਹੀ ਹੋ ਪਾਉਂਦਾ ਹੈ। ਪਰ ਹੁਣ ਭਾਰਤ ਦੇ ਇਸ ਫੈਸਲੇ ਤੋਂ ਬਾਅਦ ਪਾਕਿਸਤਾਨ ਬੂੰਦ-ਬੂੰਦ ਨੂੰ ਤਰਸੇਗਾ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।